ਚੋਟੀ ਦਾ ਮੈਚ ਹੈ, ਅੱਧੇ ਤੇ ਜਿੱਤ ਹਾਰ ਹੋਣੀ ਹੈ। ਸਿਰਾ ਸਿਰਾ ਹੋਇਆ ਪਿਆ ਹੈ। ਨੰਬਰ ਬੋਲ ਕਾਲਿਆ, ਮੈਚ ਨਜ਼ਾਰੇ ਵਾਲਾ ਸੀ।
ਨੰਬਰ ਤੇ ਬੋਲਾਂਗੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤੁਹਾਡਾ ਫੈਸਲਾ ਹੈ। ਨਥੇਹੇ ਦੇ ਨੰਬਰ ਨੇ 11.5, ਵਿਗੜਵਾਲ ਦੇ ਨੰਬਰ ਨੇ ਓਏ 10। ਸਵਾਦ ਆਇਆ।
10, 11.5, ਮੈਚ ਨੇ ਨਜ਼ਾਰਾ ਲਿਆ ਦਿੱਤਾ ਹੈ।
ਅੱਜ ਕਹਿੰਦੇ ਲਹਿਰੀ ਵਾਲੇ ਲਾਡੀ ਦੀਆਂ ਯਾਰੀਆਂ ਪੁਗਾਉਣ ਦੇ ਲਈ ਉਹ ਵਿਗੜਵਾਲ ਦਾ ਬੇਲਾ ਹੈ। ਵੱਡੀਆਂ ਰਿਸ਼ਤੇਦਾਰੀਆਂ ਨੇ ਅੱਜ ਵਿਗੜਵਾਲ ਪਿੰਡ ਦੇ ਵਿੱਚ। ਉਹ ਲਾਡੀ ਲਹਿਰੀ ਦਾ ਧੰਨਵਾਦ ਹੈ। ਮੈਚ ਕਾਹਦਾ ਲੱਗੂ, ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਣੀ ਹੈ। ਇੱਕ ਬੇਨਤੀ ਹੈ, ਜਿਹੜੇ ਖੇਡਦੇ ਨਹੀਂ ਉਹ ਬੈਠ ਜਾਣਗੇ, ਲੋਕਾਂ ਨੂੰ ਨਜ਼ਾਰਾ ਲੈ ਲੈਣ ਦਿਓ। ਦੀਪ ਦੇ ਪੇਂਡੂ ਮੁੰਡੇ ਬਾਗੇ ਨਥੇਹੇ ਵਾਲੇ ਪਾਸੇ ਤੇ ਦੂਸਰੇ ਪਾਸੇ ਵਿਗੜਵਾਲ ਪਿੰਡ ਹੈ।
ਜਿਹੜੀ ਸਕੂਲ ਵਾਲੇ ਪਾਸੇ ਟੀਮ ਹੈ, ਉਹ ਕਹਿੰਦੇ ਵਿਗੜਵਾਲ ਦੀ ਟੀਮ ਹੈ। ਡੇਰਾ ਸਾਹਿਬ ਵਾਲੇ ਪਾਸੇ ਨਥੇਹੇ ਪਿੰਡ ਦੀ ਟੀਮ ਹੈ। ਆ ਕਹਿੰਦੇ ਖਿਆਲੀ ਵਾਲੇ ਪਿੰਡ ਤੋਂ ਚੱਲ ਕੇ ਆਇਆ ਹੈ। ਗੋਨਿਆਣੇ ਮੰਡੀ ਦਾ ਇਲਾਕਾ ਹੈ। ਭੀਸ਼ਾ ਕਹਿੰਦੇ ਖਿਆਲੀ ਵਾਲੇ ਪਿੰਡ ਦਾ ਹੈ, ਪਰ ਇੱਕ ਪਾਸੇ ਸਰਪੰਚਾਂ ਦਾ ਪੁੱਤ ਹੈ ਆਗਿਆਪਾਲ ਕਰੀ ਵਾਲੇ ਪਿੰਡ ਦਾ, ਪਰ ਅੰਕ ਕਹਿੰਦੇ ਰੇਡਰ ਦਾ ਹੈ, ਅੰਕ ਕਹਿੰਦੇ ਰੇਡਰ ਦਾ ਹੈ। ਆਹ ਰੇਡ ਪਾਉਣ ਦੇ ਲਈ ਬਿੱਲਾ ਹੈ, ਸੁਨਾਮ ਦੇ ਇਲਾਕੇ ਤੋਂ ਚੱਲ ਕੇ ਆਇਆ ਹੈ, ਸੰਗਰੂਰ ਦੀ ਧਰਤੀ ਹੈ। ਇਹ ਕਹਿੰਦੇ ਊਧਮ ਸਿੰਘ ਸੁਨਾਮੀ ਦੇ ਇਲਾਕੇ ਤੋਂ ਚੱਲ ਕੇ ਆਇਆ ਹੈ। ਬਿੱਲਾ ਕਹਿੰਦੇ ਰੇਡ ਪਾ ਰਿਹਾ ਹੈ। ਦਿਓਗੜ੍ਹ ਇਸ ਸਮੇਂ ਕਹਿੰਦੇ ਵਿਗੜ ਵਾਲੀ ਹੈ, ਕਦੇ ਦਿਓਗੜੀਆ ਵੱਜਿਆ ਹੈ, ਬਿੱਲੇ ਦੀ ਰੇਡ ਹੈ। ਆ ਬਿੱਲਾ ਕਹਿੰਦੇ ਪਾ ਕਬੱਡੀ ਵਾਪਸ ਆ ਗਿਆ ਹੈ। ਚਰਚੇ ਕਹਿੰਦੇ ਸੂਰਪੁਰੀ ਵਾਲੇ ਬਿੱਲੇ ਦੇ ਹੋਏ ਆ। ਆ ਭੀਖੀ ਵਾਲੇ ਬਿੱਕਰ ਦੀ ਰੇਡ ਪੈਂਦੀ ਹੈ ਵੀ ਚੱਲ ਮੇਲੇ ਨੂੰ ਚੱਲੀਏ, ਪਾ ਲਾ ਗੇਅਰ ਤੂੰ ਗੱਡੀ ਦਾ।
ਲਹਿਰੀ ਪਿੰਡ ਵਿੱਚ ਮੇਲਾ ਲੱਗਿਆ, ਲੱਗਿਆ ਖੇਡ ਕਬੱਡੀ ਦਾ। ਭੀਖੀ ਵਾਲਾ ਕਹਿੰਦੇ ਮੱਖਣ ਸਿੰਘ ਮਾਨ ਦਾ ਉਹ ਵੱਡਾ ਪੁੱਤ ਕਬੱਡੀ ਪਾਉਣ ਦੇ ਲਈ ਵਧਿਆ ਹੈ। ਇਹ ਵੀ ਆਗਿਆਪਾਲ, ਜੇ ਕੋਈ ਡਾਊਟ ਆ ਤੇ ਬਾਅਦ ਚ ਕਲੀਅਰ ਕਰ ਲੈਣਗੇ, ਮੈਚ ਨੂੰ ਕਲੀਅਰ ਚੱਲਣ ਦਿਓ। ਡੋਗਰ ਬਾਈ, ਦੇਖੀਂ ਮੈਚ ਕਿੱਦਾਂ ਨਹੀਂ ਚੱਲਦਾ। ਆਓ ਸਾਹਮਣੇ ਦੀਪ ਬੇਕਰ ਆ ਗਿਆ।
ਬੇਕਰ ਦੀ ਕਬੱਡੀ ਪੈਂਦੀ ਹੈ। ਲਹਿਰੀ ਪਿੰਡ ਦਾ ਮੇਲਾ ਹੈ। ਮੰਚ ਉੱਤੇ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਹੈ। ਸਾਰਿਆਂ ਦਾ ਬਹੁਤ ਬੜਾ ਧੰਨਵਾਦ ਕਰਦੇ ਆ। ਆਗਿਆਪਾਲ ਤਿਆਰ ਹੈ, ਬਾਲਿਆਂ ਵਾਲੀ ਪਿੰਡ ਦਾ ਬਿੱਟੂ ਲੰਮਾ ਹੈ ਤੇ ਨਾਲ ਕਹਿੰਦੇ ਦੀਪੀ ਵਰਗੇ ਚੋਬਰਾ ਹੈ। ਆ ਬਿੱਟੂ ਹੈ, ਬਾਲਿਆਂ ਵਾਲੀ ਪਿੰਡ ਹੈ, ਦੁਗਾਲ ਵਾਲੇ ਬਿੱਟੂ ਦੀਆਂ ਯਾਦਾਂ ਰਹਿ ਗਈਆਂ ਬਾਲਿਆਂ ਵਾਲੀ ਪਿੰਡ ਦਾ। ਪਰ ਅੰਕ ਇਸ ਸਮੇਂ ਨਥੇਹੇ ਦੀ ਟੀਮ ਦੇ ਲਈ ਜੁੜਿਆ ਹੈ। ਨਥੇਹੇ ਦਾ ਕਹਿੰਦੇ ਅਜਮੇਰ ਆਪਣੇ ਸਮੇਂ ਦਾ ਤਕੜਾ ਖਿਡਾਰੀ ਹੋਇਆ ਹੈ। ਮੈਂਗਲ ਦੀਆਂ ਯਾਦਾਂ ਰਹਿ ਗਈਆਂ, ਪ੍ਰੇਮ ਵਰਗੇ ਖੇਡਦੇ ਰਹੇ ਹੈ, ਸੇਵਕ ਵਰਗੇ ਪੁੱਜੇ ਹੋਏ ਹੈ, ਕਦੇ ਰਾਮੇ ਲਛਮਣ ਵਰਗਿਆਂ ਦੀ ਗੱਲ ਆ। ਪਰ ਆ ਕਹਿੰਦੇ ਨਾਥਿਆਂ ਦੇ ਪਿੰਡ ਦਾ ਅੰਮ੍ਰਿਤ ਮੇਰੇ ਮਿੱਤਰੋ, ਖੇਡਿਆ ਨਿਊਜ਼ੀਲੈਂਡ ਦੇ ਖੇਡ ਗਰਾਊਂਡਾਂ ਵਿੱਚ, ਤੇ ਦੁੱਗਾ ਪਿੰਡ ਖੁਸ਼ੀ ਨੇ ਪੂਰੀ ਦੁਨੀਆ ਵਿੱਚ ਪ੍ਰਸਿੱਧ ਕੀਤਾ ਹੈ। ਦੁੱਗਾ ਪਿੰਡ ਦਾ ਜੱਗੀ ਅੰਕ ਆਪਣੀ ਟੀਮ ਦੇ ਲਈ ਜੁੜ ਗਿਆ ਹੈ। ਕੱਲ ਦਾ ਮੇਲਾ 26 ਤਰੀਕ ਹੈ, ਐਲਨਾਬਾਦ ਦੇ ਇਲਾਕੇ ਦੇ ਵਿੱਚ ਰਾਣੀਆਂ ਦੇ ਵਿੱਚ ਵੱਡਾ ਮੇਲਾ ਖੇਡਿਆ ਜਾਣਾ ਹੈ। 1.5 ਲੱਖ ਤੇ ਲੱਖ ਦੀ ਗੱਲ ਹੋਣੀ ਹੈ। ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ, ਪਰ ਆ ਪੀਛੇ ਦੀ ਰੇਡ ਪੈ ਗਈ ਹੈ। ਰੂੜੇ ਕੇ ਪਿੰਡ ਦਾ ਕਾਲਾ ਗੱਲ ਕਰਦਾ ਹੋਇਆ।
ਉਹ ਸਾਹਮਣੇ ਕਹਿੰਦੇ ਖਾਲੀ ਵਾਲੇ ਪਿੰਡ ਦਾ ਭੀਸ਼ਾ ਕਬੱਡੀ ਪਾ ਰਿਹਾ ਹੈ। ਦੋਦੇ ਵਾਲਾ ਕਈ ਦਿਨਾਂ ਤੋਂ ਲੋਕਾਂ ਦੀ ਅੱਖਾਂ ਦੇ ਵਿੱਚ ਚੜਿਆ ਹੋਇਆ ਹੈ ਵੀ ਦੋਦੇ ਵਾਲਾ, ਦੋਦੇ ਵਾਲਾ, ਭੀਸ਼ਾ ਭੀਸ਼ਾ ਹੋਈ ਪਈ ਹੈ। ਰੁਪਿੰਦਰ ਸਿੰਘ ਨਾਮ ਹੈ। ਜਿਹੜੇ ਮੁੰਡਿਆਂ ਨੇ ਲੰਗਰ ਵਿੱਚ ਸੇਵਾ ਕੀਤੀ ਹੈ, ਉਹ ਕਿਰਪਾ ਕਰਕੇ ਸਟੇਜ ਕੋਲ ਆ ਜਾਣ। ਵਿਗੜਵਾਲ ਪਿੰਡ ਦਾ ਦੀਪ ਸਾਡੇ ਵਾਲਿਆ ਬਿੱਲਾ ਫੇਰ ਆ ਗਿਆ।
ਬਿੱਲਾ ਫੇਰ ਆ ਗਿਆ। ਉਧਰ ਸੰਤ ਬਾਬਾ ਸਤਮੁਨੀ ਜੀ ਮਹਾਰਾਜ ਬੈਠੇ ਆ, ਬਾਬਾ ਪੂਰਨਦਾਸ ਦੀ ਬਹੁਤ ਵੱਡੀ ਕਿਰਪਾ ਹੈ ਤੇ ਅੱਜ ਰੌਣਕਾਂ ਲਹਿਰੀ ਪਿੰਡ ਦੇ ਵਿੱਚ ਹੈ। ਮੁੰਡਿਆਂ ਨੇ ਵੱਡੀ ਮਿਹਨਤ ਕਰਕੇ ਅੱਜ ਦਾ ਵੱਡਾ ਮੇਲਾ ਕਰਵਾਇਆ ਹੈ। ਦਿਨ ਬੇਸ਼ੱਕ ਐਤਵਾਰ ਕਰਕੇ ਬਿਜੀ ਬਹੁਤ ਹੁੰਦਾ ਹੈ ਛੁੱਟੀ ਦਾ ਕਾਰਨ, ਪਰ ਟੀਮਾਂ ਫਿਰ ਵੀ ਵਧੀਆ ਪੁੱਜੀਆਂ। ਸਾਰੇ ਪ੍ਰਬੰਧਕਾਂ ਦਾ ਬਹੁਤ ਵੱਡਾ ਧੰਨਵਾਦ ਹੈ ਤੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਥੋੜੀ ਜਿਹੀ ਮਾਫੀ ਚਾਹੁੰਦੇ ਆ, ਮਜਬੂਰੀਆਂ ਕਾਰਨ ਆਇਆ ਵੀ ਲੇਟ ਗਿਆ। ਔਰ ਬਿਕਰ ਇਸ ਸਮੇਂ ਪਾਕ ਕਬੱਡੀ ਵਾਪਸ ਆ ਗਿਆ। ਡੋਗਰ ਤਗੜਾ ਖੇਡਿਆ, ਬੂਟੇ ਦੀ ਗੱਲ ਹੋਈ ਹੈ, ਢਿਚਰੀ ਖੇਡਦਾ ਰਿਹਾ, ਕਦੇ ਘੁੱਗੀ ਦੀ ਗੱਲ, ਗੁੱਗੀ ਦੀਆਂ ਯਾਦਾਂ ਆ। ਕਹਿੰਦੇ ਦੁੱਗਾ ਪਿੰਡ ਤੋਂ ਚੱਲ ਕੇ ਆਇਆ, ਦੁੱਗਾ ਪਿੰਡ ਖੁਸ਼ੀ ਨੇ ਪ੍ਰਸਿੱਧ ਕੀਤਾ। ਆ ਸੇਵਕ ਟਰਾਈ ਕਰਦਾ ਪਰ ਦੁੱਗਾ ਵਾਲਾ ਘੱਟ ਹੀ ਲੋਟ ਆਉਂਦਾ ਹੈ। ਅੰਕ ਜੋੜ ਗਿਆ। ਹੁਣ ਗੱਲ ਜੱਫੇ ਉੱਤੇ ਖੜੀ ਹੈ, ਜਿਹਨੇ ਜੱਫਾ ਲਾਤਾ ਉਹਨਾਂ ਨੇ ਮੈਚ ਜਿੱਤ ਲੈਣਾ ਹੈ।
ਓਏ ਆਗਿਆਪਾਲ, ਦੁਨੀਆ ਨੇ ਨਹੀਂ ਮੰਨਣਾ ਵੀ ਤੂੰ ਯੂਰਪ ਖੇਡਿਆ, ਜੇ ਪੀਛੇ ਦੀ ਢਾਹ ਕੇ ਹਿੱਕ ਤੇ ਨਾ ਬੈਠਿਆ ਫਿਰ ਕਾਹਦੀ ਗੱਲ ਹੈ? ਪਰ ਫਿਰ ਕਾਹਦੀ ਗੱਲ ਹੈ? ਇੱਥੇ ਹਰ ਇੱਕ ਮਸਲੇ ਦਾ ਹੱਲ ਹੈ। ਇਹ ਵੀ ਆਗਿਆਪਾਲ ਸਰਪੰਚਾਂ ਦਾ ਮੁੰਡਾ ਹੈ, ਚੜ੍ਹਤਾ ਖੇਡਿਆ ਕਹਿੰਦੇ ਬੈਲਜੀਅਮ ਦੀ ਧਰਤੀ, ਖੇਡਿਆ ਸਪੇਨ ਦੇ ਮੇਲੇ ਤੇ ਖੇਡਿਆ ਪੂਰੇ ਯੂਰਪ ਦੇ 17 ਦੇਸ਼। ਆਓ ਗੱਲਾਂ ਟਿਕਾਣੇ, ਗੱਲਾਂ ਟਿਕਾਣੇ। ਆਗਿਆਪਾਲ ਹੋ ਕੇ ਹੋ ਕੇ।
ਉਹ ਦਰਸ਼ਕ ਵੀਰੋ, ਦੋਨੇ ਪਾਸੇ, ਇੱਕ ਪਾਸੋਂ ਮੈਨੂੰ ਲੱਗਦਾ ਪੰਜ ਰੇਡਾਂ ਪੈ ਗਈਆਂ, ਇੱਕ ਪਾਸਿਓਂ ਚਾਰ ਪੈ ਗਈਆਂ, ਹਲੇ ਤੱਕ ਕਿਸੇ ਪਾਸੇ ਜੱਫਾ ਨਹੀਂ। ਇੱਕ ਤਾੜੀ ਮਾਰੋ ਯਾਰ ਜ਼ੋਰਦਾਰ। ਮੈਚ ਤਕੜਾ ਹੈ, ਹਲੇ ਤੱਕ ਕਿਸੇ ਪਾਸੇ ਜੱਫਾ ਨਹੀਂ ਲੱਗਿਆ। ਇੱਕ ਪਾਸਿਓਂ ਪੰਜ ਪੈ ਗਈਆਂ, ਇੱਕ ਪਾਸਿਓਂ ਚਾਰ ਹੈ। ਨਾਥਿਆਂ ਨੇ ਪਿੰਡ ਦਾ ਅੰਮ੍ਰਿਤ ਲਾਊ ਜੱਫਾ, ਅੰਮ੍ਰਿਤ ਬਿੱਲਾ, ਅੰਮ੍ਰਿਤ ਉਹ ਬਿੱਲਾ, ਬੱਲੇ ਬੱਲੇ ਹੋ ਗਈ ਹੈ।
ਓਏ ਜੇ ਨਥੇਆਂ ਦਾ ਪਹਿਲਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਆਪਾਂ। ਵਾਹ ਓਏ ਨਾਥਿਆਣੀਆਂ, ਮੁੰਡਾ ਬਰਾੜਾਂ ਦਾ, ਮੁੰਡਾ ਬਰਾੜਾਂ ਦਾ। ਉਧਰ ਬਾਬਾ ਸੰਤ ਮੁਨੀ ਜੀ, ਵਿਸ਼ੇਸ਼ ਤੌਰ ਤੇ ਮਹਾਂਪੁਰਸ਼ਾਂ ਦਾ ਅੱਜ ਦੇ ਮੇਲੇ ਦੇ ਲਈ ਪ੍ਰਬੰਧਕ ਮੁੰਡੇ ਕਹਿੰਦੇ ਬਹੁਤ ਵੱਡਾ ਯੋਗਦਾਨ ਹੈ। ਅੱਜ ਦਾ ਪਹਿਲਾ ਪ੍ਰਾਈਜ਼ ਜਗਮੇਲ ਸਿੰਘ ਜੀ, ਸਾਬਕਾ ਸਰਪੰਚ, ਪਰ ਬਾਲਿਆਂ ਵਾਲੀ ਦਾ ਬਿੱਟੂ
ਉਹ ਦੋਵੇਂ ਪਾਸੇ ਇੱਕ ਇੱਕ ਜੱਫਾ ਹੋ ਗਿਆ। ਮੈਚ ਵਧੀਆ ਲੱਗਦਾ, ਤਾੜੀ ਮਾਰੋ ਯਾਰ ਜ਼ੋਰਦਾਰ। ਇੱਕ ਇੱਕ ਜੱਫਾ ਦੋਹੇ ਪਾਸੇ, ਇੱਕ ਇੱਕ ਜੱਫਾ ਦੋਵੇਂ ਪਾਸੇ, ਪਰ ਅੰਕ ਕਹਿੰਦੇ ਰੇਡਰ ਦਾ ਹੈ, ਅੰਕ ਕਹਿੰਦੇ ਰੇਡਰ ਦਾ ਹੈ। ਮੈਚ ਚੋਟੀ ਦਾ ਹੈ, ਇੱਕ ਅੱਧੇ ਨੰਬਰ ਤੇ ਜਿੱਤ ਹਾਰ ਹੋਣੀ ਹੈ, ਟੀਮ ਜਿਹੜੀ ਮਰਜ਼ੀ ਜਿੱਤੀਏ।
ਤੇ ਜਿੱਤੋਂ ਕੌਣ ਸ਼ੱਕ ਤੇ ਰਹਿਣੀ ਆ, ਮੇਲਾ ਲਹਿਰੀ ਦਾ
ਤੱਕ ਤੇ ਪੈਣੀ ਹੈ। ਲਹਿਰੀ ਪਿੰਡ ਦਾ ਮੇਲਾ ਚੱਲਦਾ ਹੈ, ਮਹਾਂਪੁਰਸ਼ਾਂ ਦਾ ਮੇਲਾ ਚੱਲਦਾ ਹੈ। ਔਰ ਰੇਡ ਪੈ ਗਈ ਹੈ ਖੇਡ ਗਰਾਊਂਡ ਵਿੱਚ ਖਿਆਲੀ ਵਾਲੇ ਪਿੰਡ ਦਾ। ਖਿਆਲੀ ਵਾਲਾ ਪਿੰਡ ਹੈ, ਸਵਰਨ ਦਾ ਪਿੰਡ ਹੈ, ਐਕਸ਼ਨ ਦਾ ਪਿੰਡ ਹੈ। ਆ ਕਹਿੰਦੇ ਭੀਸ਼ਾ ਰੇਡ ਪਾ ਰਿਹਾ ਖਿਆਲੀ ਵਾਲੇ ਪਿੰਡ ਦਾ। ਟੱਚ ਲਾਇਆ ਬਾਲਿਆਂ ਵਾਲੀ ਦੇ ਕਹਿੰਦੇ ਲੰਬੂ ਨੂੰ ਟੱਚ ਲਾਇਆ ਹੈ ਤੇ ਭੀਸ਼ਾ ਕਹਿੰਦੇ ਭੱਜ ਆਇਆ। ਅਗਲੀ ਰੇਡ ਪਾਉਣ ਦੇ ਲਈ ਦੁੱਗਾ ਪਿੰਡ ਵਾਲਾ ਹੈ।
ਆਓ ਸਾਹਮਣੇ ਕਹਿੰਦੇ ਮਸਤੂਆਣਾ ਸਾਹਿਬ ਦੇ ਲਾਗੇ ਦਾ ਹਾਂ ਖਿਡਾਰੀ, ਕਹਿੰਦੇ ਦੁੱਗਾ ਵਾਲੇ ਖੁਸ਼ੀ ਦੇ ਪਿੰਡ ਦਾ, ਨਿਰਮਲ ਸਿੰਘ ਪੰਚ ਦੇ ਪਿੰਡ ਦਾ ਜੱਗੀ ਦੁੱਗਾ ਵਾਲਾ ਕਬੱਡੀ ਪਾ ਰਿਹਾ ਹੈ। ਉਹ ਸੇਵਕਾਂ 'ਚ ਬਾਪੂ ਵੀ ਆਇਆ ਹੋਣਾ। ਲੈ ਵੀ ਸੁੱਖ ਜੱਫੇ ਲਾਉਣੇ ਪੈਣੇ ਐ। ਨਾਥਿਆਣੀਆਂ ਬਰਾੜਾਂ ਦਾ ਮੁੰਡਾ ਆਓ ਵੱਧ ਵੱਧ ਪੈਂਦਾ ਹੈ। ਲੈ ਵੀ ਦੀਪ ਤੇਰੇ ਪਿੰਡ ਵਾਲਿਆਂ ਨੂੰ ਸਮਝਾ ਦੇ ਵੀ ਬਾਟਾਂ ਕੋਈ ਬਾਹਲੀ ਦੂਰ ਨਹੀਂ, ਅੱਜ ਤੇ ਨਥੇ ਦੇ ਖੇਤਾਂ ਦੇ ਵਿੱਚ ਆਵਾਜ਼ ਸੁਣਦੀ ਹੋਣੀ ਹੈ ਵੀ ਲਹਿਰੀ ਪਿੰਡ ਸਾਡੇ ਵਾਲਿਆਂ ਨੇ ਡੱਕਾ ਨਹੀਂ ਤੋੜਿਆ। ਰੇਡ ਪੈ ਗਈ ਭੀਸ਼ੇ ਦੀ ਤੇ ਬੋਲ ਸਾਡੇ ਵਾਲੇ ਦੇ।
ਖਿਆਲੀ ਵਾਲੇ ਪਿੰਡ ਦਾ ਭੀਸ਼ਾ, ਮਾਲਵੇ ਦੀ ਧਰਤੀ ਹੈ, ਲਹਿਰੀ ਪਿੰਡ ਦਾ ਮੇਲਾ ਹੈ। ਕਿਤੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮਦੀ ਏ, ਕੁੜੀਏ ਨੀ ਮਿੱਟੀ ਮਾਲਵੇ ਦੀ।
ਬੰਦੇ ਅੱਤ ਕਰਾਉਣੇ ਜੰਮਦੀ ਐ, ਕੁੜੀਏ ਨੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਐ। ਓਏ ਆਗਿਆ ਪਾਲ ਬਿੱਟੂ ਨੇ ਤੇ ਇੱਕ ਲਾਤਾ ਜਿਹਦੀ ਢਾਹ ਕੇ ਹਿੱਕ ਤੇ ਬੈਠੇ। ਗੱਲ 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 ਫੇਰ ਸਹੀ ਹੈ ਜੀ। ਓਏ ਨੰਬਰ ਸਹੀ ਆ, ਨੰਬਰ ਸਹੀ ਆ, ਨੰਬਰ ਸਹੀ ਆ। ਪਤਾ ਕੀ ਹੈ, ਲੈ ਵੀ ਆਗਿਆ ਪਾਲ ਬਹੁਤ ਸਮਾਂ ਪਹਿਲਾਂ ਬਿੱਟੂ ਟੱਚ ਲਾ ਗਿਆ। ਕੋਈ ਗੱਲ ਨਹੀਂ, ਪਿਆਰ ਦੇ ਨਾਲ ਯਾਰ, ਕੋਈ ਗੱਲ ਨਹੀਂ। ਪਿੱਛੇ ਨੰਬਰ 13 ਤੈਨੂੰ ਮਿਲ ਗਿਆ, ਤੂੰ ਖੜ ਜਾ ਬਿੱਲੇ। ਸਹੀ ਹੈ ਵੀਰੇ, ਖੜੋ ਯਾਰ।
ਓਏ ਟੀਮ ਜਿਹੜੀ ਮਰਜ਼ੀ ਜਿੱਤੇ, ਮੈਚ ਵਧੀਆ ਲੱਗਦਾ, ਤਾੜੀ ਮਾਰੋ ਯਾਰ ਜ਼ੋਰਦਾਰ। ਰੇਡਾਂ ਸਿਰੇ ਦੀਆਂ ਰੇਡਰਾਂ ਨੇ ਪਾਈਆਂ, ਰੇਡਾਂ ਸਿਰੇ ਦੀਆਂ ਪਾਈਆਂ। ਲੈ ਵੀ ਆਗਿਆ ਪਾਲ, ਹੁਣ ਆਪਾਂ ਥੋੜੀ ਬਹੁਤੀ ਨੋਕ ਟੋਕ ਨਾ ਕਰੀਏ। ਲੈ ਵੀ ਪਹਿਲੇ ਤੂੰ ਆਪ ਸਿਆਣਾ ਹੈ, ਰੇਡ ਪਾ ਲਈ ਆਪਾਂ।
ਥੋੜਾ ਲੇਟ ਹੋ ਗਿਆ ਆਗਿਆ ਪਾਲ ਆਉਣ ਲੱਗਿਆ, ਥੋੜਾ ਲੇਟ ਹੋ ਗਿਆ, ਇਹਦੇ ਕਲੀਅਰ ਪਤਾ ਹੈ। ਬਿੱਲੇ ਪਾਵੇ ਕਬੱਡੀ, ਲੋਕਾਂ ਦਾ ਸਵਾਦ ਨਾ ਖਰਾਬ ਕਰੀਏ ਯਾਰ। ਲੋਕ ਸਵਾਦ ਚਾਹੁੰਦੇ ਐ, ਲੋਕ ਸਵਾਦ ਚਾਹੁੰਦੇ ਐ। ਓਏ ਦੀਪ ਬਿੱਲਾ ਆ ਗਿਆ,
ਬਿੱਲਾ ਆ ਗਿਆ। ਮੈਚ ਚੋਟੀ ਦਾ ਚੱਲਦਾ ਮੇਰੇ ਮਿੱਤਰੋ, ਚੋਟੀ ਦਾ ਮੈਚ ਹੈ। ਐਦੂ ਤੇ ਕੋਈ ਨਹੀਂ, ਅੱਧੇ ਤੇ ਜਿੱਤ ਹਾਰ ਹੋਣੀ ਹੈ। ਬਰਾੜਾਂ ਦੇ ਪੁੱਤ ਤੇ ਗੱਲ ਖੜੀ ਹੈ, ਬਰਾੜਾਂ ਦੇ ਪੁੱਤ ਤੇ ਗੱਲ ਖੜੀ ਹੈ। ਜੱਫਾ ਲੱਗ ਗਿਆ, ਤਾੜੀ ਜ਼ੋਰਦਾਰ।
ਓਏ ਜਿੱਤੇ ਜਿਹੜੀ ਮਰਜ਼ੀ ਨਥੇ ਵਾਲੋ ਸਵਾਦ ਆਉਂਦਾ, ਨਜ਼ਾਰਾ ਵੱਜਿਆ ਪਿਆ ਹੈ, ਨਜ਼ਾਰਾ ਵੱਜਿਆ ਪਿਆ ਹੈ ਕਿ ਟਾਵੇਂ ਜੱਫੇ ਲੱਗਦੇ ਚੋਟੀ ਦੇ ਮੁੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ।
ਜਿਹੜੇ ਆਖਦੇ ਆ ਗੱਭਰੂ ਤੋਂ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਆਗਿਆ ਪਾਲ ਜੱਫੇ ਲਾਉਣੇ ਪੈਣੇ ਆ, ਪਰ ਬੱਚਾ ਵਾਲੋਂ ਮੁੰਡਾ ਕਰ ਗਿਆ ਕਮਾਲ, ਤਕੜਾ ਜੱਫਾ।
ਜੱਫੇ ਫੇਰ ਬਰਾਬਰ,
ਜੱਫੇ ਤੇ ਜੱਫਾ,
ਠਾ ਜੱਫਾ, ਜੱਫੇ ਤੇ ਜੱਫਾ,
ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਸਿਕੰਦਰ ਗਾਂਧੀ ਕਨੀਓ ਨਤੇ ਦੀ ਟੀਮ ਦੇ ਲਈ 100 ਦਾ ਮਾਣ ਪੁੱਜ ਗਿਆ ਮੇਰੇ ਮਿੱਤਰੋ। ਜੱਫੇ ਬਰਾਬਰ ਹੈ, ਚੋਟੀ ਦਾ ਮੈਚ ਹੈ, ਅੱਧੇ ਤੇ ਜਿੱਤ ਹਾਰ ਹੋਣੀ ਹੈ। ਵੀ ਜਦ ਕੱਟਦਾ ਲੋਹਾ ਲੋਹੇ ਨੂੰ, ਭਾਂਬੜ ਮੱਚੇ ਅੰਗਿਆਰਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ।
ਜਿਹੜਾ ਹੋਲਡ ਵਾਲਾ ਪੁਆਇੰਟ ਹੈ ਉਹ ਰੇਡਰ ਦਾ ਹੈ, ਹੋਲਡ ਵਾਲਾ ਪੁਆਇੰਟ ਆਹ ਰੇਡ ਪਾਉਣ ਦੇ ਲਈ ਕਹਿੰਦੇ ਭੀਸ਼ਾ ਤਿਆਰ ਬਰ ਤਿਆਰ ਹੈ। ਲੈ ਵੀ ਬਿੱਟੂ ਆ, ਗੱਲ ਤੇਰੇ ਤੇ ਖੜੀ ਆ। ਲੈ ਵੀ ਬਿੱਟੂ ਹੈ, ਆਗਿਆ ਪਾਲ ਹੈ, ਤਿਆਰ ਬਰ ਤਿਆਰ ਹੈ। ਕੌਣ ਜੱਫਾ ਲਾਉਂਦਾ ਹੈ, ਕੌਣ ਗੱਲ ਸਿਰੇ ਲਾਉਂਦਾ ਹੈ? ਬਿੱਟੂ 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 ਬਿੱਟੂ, ਉਹ ਤਕੜਾ ਜੱਫਾ ਲਾ ਗਿਆ ਹੈ।
ਆਓ ਸਾਹਮਣੇ ਕਹਿੰਦੇ ਬਾਲਿਆਂ ਵਾਲੀ ਦਾ ਬਿੱਟੂ ਤਕੜਾ ਜੱਫਾ ਲਾ ਗਿਆ ਹੈ। ਇਧਰ ਕਹਿੰਦੇ ਸੇਵਕ ਦੇ ਲਈ ਵੱਡੇ ਮਾਣ ਸਨਮਾਨ ਆਏ ਹੈ 100 ਦੇ। ਆਓ ਸਾਹਮਣੇ ਬਾਲਿਆਂ ਵਾਲੀ ਦਾ ਬਿੱਟੂ, ਦੁੱਗਾ ਵਾਲਾ ਕਹਿੰਦੇ ਜੱਗੀ ਦੀਪ ਫੇਰ ਆ ਗਿਆ,
ਦੁੱਗਾ ਵਾਲਾ ਫੇਰ ਆ ਗਿਆ ਹੈ। ਆ ਜੱਫਾ ਲੱਗੇ ਗੱਲ ਤਾਂ ਮੰਨੀ ਹੈ ਮੇਰੇ ਮਿੱਤਰੋ, ਜੱਫਾ ਲੱਗੇ ਗੱਲ ਤਾਂ ਮੰਨੀ ਹੈ, ਗੱਲ ਤਾਂ ਮੰਨੀ ਹੈ। ਅੰਮ੍ਰਿਤ ਉਹ ਜੱਫੇ ਤੇ ਜੱਫਾ,
ਠਾ ਜੱਫਾ,
ਜੱਫੇ ਤੇ ਜੱਫਾ,
ਠਾ ਜੱਫਾ। ਲਹਿਰੀ ਵਾਲਿਓ ਜਿੱਤੇ ਜਿਹੜੀ ਮਰਜ਼ੀ ਜੇ ਸਵਾਦ ਹੈ, ਇੱਕ ਵਾਰੀ ਰੌਲਾ ਰੱਪਾ।
ਸਿਰਾ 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 ਹੋਇਆ ਪਿਆ। ਮੈਨੂੰ ਲੱਗਦਾ ਹੈ ਆਹ ਕੌਡੀ ਦੇ ਉੱਤੇ ਜਿੱਤਾਂ ਹਾਰਾਂ ਵਾਲੇ ਫੈਸਲੇ ਹੋ ਜਾਣੇ ਆ। ਆਹ ਜਿਹੜੀ ਰੇਡ ਪੈਣੀ ਹੈ ਇਹਦੇ ਉੱਤੇ ਜਿੱਤਾਂ ਹਾਰਾਂ ਵਾਲੇ ਫੈਸਲੇ ਹੋ ਜਾਣਗੇ।
ਉਧਰ ਨਾਥੇ ਦੇ ਅੰਦਰ ਦੇ ਲਈ 500 ਦਾ ਮਾਣ ਆਇਆ ਹੈ, ਸਾਡਾ ਪ੍ਰੇਮੀ ਹੈ ਤੇ ਨਾਲ ਕਹਿੰਦੇ ਮੇਰੇ ਵੀਰੋ ਸੇਵਕ ਟਰੱਕਾਂ ਵਾਲਾ ਹੈ ਤੇ ਉਹਦੀ ਸਾਰੀ ਮਿੱਤਰ ਮੰਡਲੀ ਹੈ। ਲੈ ਵੀ ਦੀਪ ਹਰਦੀਪ ਨੂੰ ਮੁਬਾਰਕਬਾਦ ਹੈ, ਮੁੰਡੇ ਦੇ ਕਹਿੰਦੇ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਲੈ ਵੀ ਅੰਮ੍ਰਿਤਾ ਸਾਹਮਣੇ ਮਾਂ ਦੇ ਗੱਫੇ ਨੌਜਵਾਨ ਹੈ, ਸਾਰੀ ਮਿੱਤਰ ਮੰਡਲੀ ਬੈਠੀ ਹੈ, ਗੁਰੀ ਵਰਗੇ ਮੁੰਡੇ ਬੈਠੇ ਹੈ। ਅੱਜ ਤੇ ਕਹਿੰਦੇ ਟਿੰਕਾ ਵੀ ਪਟਿਆਲੇ ਬੈਠਾ ਹੈ। ਆਓ ਸਾਹਮਣੇ ਮੈਚ ਚੋਟੀ ਦਾ, ਰੇਡ ਪੈ ਗਈ ਦੀਪ।
ਰੇਡ ਰੇਡ ਰੇਡ, ਜਿੱਤਾਂ ਹਾਰਾਂ, ਜਿੱਤਾਂ ਹਾਰਾਂ, ਜਿੱਤਾਂ ਹਾਰਾਂ। ਕਾਲਿਆ ਸਕੋਰ ਬੋਲਦੇ, ਪਤਾ ਤਾਂ ਲੱਗ ਗਿਆ ਨਥੇਹਾ ਜਿੱਤ ਗਈ ਆ।
ਓਏ ਕਿੰਨੀ ਕੁ ਖੁਸ਼ੀ ਹੈ ਵੀ ਗਵਾਂਢੀ ਵਾਲੇ ਮੁੰਡੇ ਜਿੱਤ ਗਏ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਆਪਾਂ।
ਨੰਬਰ ਬੋਲ ਕਾਲਿਆ, ਮੈਚ ਨਜ਼ਾਰੇ ਵਾਲਾ ਸੀ।
ਨੰਬਰ ਤੇ ਬੋਲਾਂਗੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤੁਹਾਡਾ ਫੈਸਲਾ ਹੈ। ਨਥੇਹੇ ਦੇ ਨੰਬਰ ਨੇ 11.5, ਵਿਗੜਵਾਲ ਦੇ ਨੰਬਰ ਨੇ ਓਏ 10। ਸਵਾਦ ਆਇਆ।
10 11.5। ਮੈਚ ਨੇ ਨਜ਼ਾਰਾ ਲਿਆ ਦਿੱਤਾ ਹੈ। ਸਹਿਣਸ਼ੀਲਤਾ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ। ਜਿੱਤਾਂ ਹਾਰ ਹੈ, ਚਲੋ ਬਣੀਆਂ ਆਈਆਂ ਦੋ ਮੱਲ ਘੁਲਦੇ ਆ ਤੇ ਕਿਨੇ ਤੇ ਢਹਿ ਜਾਣਾ ਹੈ।